ਇਹ CCTV ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਇੱਕ ਘਰ 'ਚ ਤਿੰਨ ਲੁਟੇਰੇ ਕੰਧ ਟੱਪ ਕੇ ਵੜਦੇ ਨੇ। ਇਹ ਪਹਿਲੀ CCTV 'ਚ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿਵੇਂ ਤਿੰਨ ਲੁਟੇਰੇ ਕੰਧ ਟੱਪ ਕੇ ਵੜਦੇ ਨੇ ਤੇ ਅੱਗੇ ਜਾ ਕੇ ਘਰ ਦਾ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਤੇ ਦੂਸਰੀ CCTV 'ਚ ਦੇਖ ਸਕਦੇ ਹੋ ਕਿਵੇਂ ਮਹਿਲਾ ਬਹਾਦਰੀ ਦੇ ਨਾਲ ਲੁਟੇਰਿਆਂ ਦਾ ਸਾਹਮਣਾ ਕਰ ਰਹੀ ਹੈ ਤੇ ਦਰਵਾਜ਼ਾ ਬੰਦ ਕਰ ਰਹੀ ਹੈ ਤੇ ਲੁਟੇਰੇ ਬਾਹਰ ਦਰਵਾਜ਼ਾ ਖੋਲ੍ਹਣ ਵਿੱਚ ਲੱਗੇ ਹੋਏ ਨੇ, ਪਰ ਮਹਿਲਾ ਦੀ ਬਹਾਦਰੀ ਅੱਗੇ ਲੁਟੇਰੇ ਕੁਝ ਨਾ ਕਰ ਸਕੇ ਤਾਂ ਖਾਲੀ ਹੱਥ ਹੀ ਲੁਟੇਰਿਆਂ ਨੂੰ ਉਸ ਘਰ ਤੋਂ ਭੱਜਣਾ ਪਿਆ। ਤੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਤੇ ਲੋਕ ਇਸ ਮਹਿਲਾ ਦੀ ਬਹਾਦਰੀ ਨੂੰ ਸਲਾਮ ਕਰ ਰਹੇ ਨੇ।
ਹਾਂਜੀ ਮੈਮ, ਆਪਣਾ ਨਾਮ?
ਮੇਰਾ ਨਾਮ ਮਨਦੀਪ ਕੌਰ ਆ, ਮੈਂ ਵੇਰਕੇ ਦੀ ਰਹਿਣ ਵਾਲੀ ਹਾਂ, ਸਟਾਰ ਐਵਨਿਊ ਕਲੋਨੀ ਵਿੱਚ ਰਹਿੰਦੀ ਹਾਂ।
ਕੀ ਘਟਨਾ ਵਾਪਰੀ ਹੈ ਤੇ ਕਦੋਂ ਦਾ ਸਮਾਂ, ਕੀ ਸਮਾਂ ਸੀ?
3:30 ਵਜੇ ਦਾ ਟਾਈਮ ਸੀ।
ਜੀ।
ਮੈਂ ਕੋਠੇ ਤੋਂ ਕੱਪੜੇ ਲਾਹੁਣ ਗਈ ਸੀ ਤੇ ਨਾਲ ਦੇ ਪਲਾਟ 'ਚ ਤਿੰਨ ਭਾਈ ਖਲੋਤੇ ਸੀ, ਤਿੰਨੇ ਆਪਸ ਵਿੱਚ ਗੱਲ ਕਰਨ ਦੇ ਸੀ ਤੇ ਮੈਂ ਥੱਲੇ ਆਈ ਤੇ ਉਹ ਤਿੰਨੇ ਭਾਈ, ਮੈਂ ਆਣ ਕੇ ਚੇਅਰ ਤੇ ਬੈਠੀ ਸਾਂ ਹਜੇ, ਤੇ ਤਿੰਨੇ ਭਾਈਆਂ ਨੇ ਕੰਧ ਟੱਪ ਕੇ ਤੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ। ਤੇ ਮੈਂ ਆਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੂਹਾ ਬੰਦ ਕੀਤਾ। ਪਹਿਲੇ ਦੋ ਜਣਿਆਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲ ਖੁੱਲਿਆ ਨਹੀਂ। ਤੀਸਰਾ ਬਾਹਰ ਤਿਆਰ ਰੱਖਣ ਡਿਆ ਸੀ, ਉਹਨੇ ਵੀ ਨਾਲ ਹੀ ਧੱਕਾ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਕੋਲ ਨਾ ਖੁੱਲਿਆ। ਮੇਰੇ ਬੱਚੇ ਬੜਾ ਰੋਏ, ਉਹ ਬਿਮਾਰ ਵੀ ਹੋ ਗਏ ਇਸ ਟੈਨਸ਼ਨ ਦੇ ਨਾਲ। ਤੇ ਨਾਲ
ਮੈਮ, ਉਸ ਟਾਈਮ ਦਾ ਹਾਲਾਤ ਕੀ ਸੀ ਤੁਹਾਡੇ? ਕਿਉਂਕਿ ਇੱਕ ਮਹਿਲਾ ਨੂੰ ਬਹੁਤ ਮੁਸ਼ਕਿਲ ਹੁੰਦਾ ਹੈ, ਤਿੰਨ ਨੌਜਵਾਨ ਸਨ।
ਮੈਂ ਉਹਨਾਂ ਨੂੰ ਧੱਕਾ ਮਾਰ ਕੇ ਤੇ ਚਿੱਠ ਨਹੀਂ ਲਗਾਈ ਬੂਹੇ ਨੂੰ ਤੇ ਸੋਫਾ ਖਿੱਚ ਕੇ ਨਾਲ ਲਗਾਇਆ। ਉਹਨਾਂ ਨੇ ਮੇਰੀਆਂ ਚੀਕਾਂ ਦੀ ਆਵਾਜ਼ ਸੁਣ ਕੇ ਤੇ ਉਹ ਡਰ ਕੇ ਭੱਜ ਗਏ। ਉਹਨਾਂ ਨੂੰ ਲੱਗਾ ਸ਼ਾਇਦ ਅੰਦਰ ਕੋਈ ਹੋਰ ਵੀ ਹੈਗਾ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਪਾਪਾ ਪਾਪਾ ਕਰਕੇ ਬੁਲਾਉਣ ਕਹਿੰਦੀ ਸੀ ਕਿ ਪਾਪਾ ਨੂੰ ਬੁਲਾਓ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਕਰਦੀ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਤਾਂ ਕਿ ਉਹ ਇਹ ਦੁਬਾਰਾ ਫਿਰ ਨਾ ਮਤਲਬ ਕਿ ਕੋਈ ਕੋਸ਼ਿਸ਼ ਕਰਨ ਵਾਰਦਾਤ।
ਕਿ ਕੰਧ ਟੱਪ ਕੇ ਘਰ ਆਏ ਸੀ?
ਕੰਧ ਟੱਪ ਕੇ ਆਏ ਤੇ ਬੂਹਾ ਖੋਲ ਕੇ ਘਰੋਂ ਬਾਹਰ ਗਏ।
ਤੇ ਬੂਹਾ ਤੋੜਨ ਦੀ ਕਿੰਨੀ ਕੋਸ਼ਿਸ਼ ਕੀਤੀ ਗਈ ਉਹਨਾਂ ਨੇ?
ਜਾਲੀ ਵਾਲਾ ਬੂਹਾ ਤੋੜਤਾ ਸੀ ਤੇ ਦੂਸਰਾ ਬੂਹਾ ਤੋੜਨ ਦੀ ਕੋਸ਼ਿਸ਼ ਕੀਤੀ।
ਮੇਰਾ ਗੋਲਡ ਦਾ ਕੰਮ ਹੈਗਾ ਵਾ, ਮੁਸਤਾਬਾਦ ਦੁਕਾਨ ਮੇਰੀ ਹੈ ਚੀਜ਼ ਦੀ। ਮੈਨੂੰ ਘਰਦਿਆਂ ਦਾ ਫੋਨ ਆਉਂਦਾ ਵਾ, ਮੇਰੀ ਸਿਸਟਰ ਦਾ, ਕਿ ਫੋਨ ਦੇ ਵਿੱਚ ਚੀਜ਼ ਝਾੜਾ ਪੈਣ ਦਾ, ਘਰ ਜਾ ਕੇ ਵੇਖੋ। ਮੈਂ ਉਸੇ ਵੇਲੇ ਦੁਕਾਨ ਛੱਡ ਕੇ ਤੇ ਘਰ ਆਉਂਦਾ ਵਾਂ ਤੇ ਘਰ ਆਉਂਦਾ ਵੇਖਦਾ ਵਾਂ ਸਾਰਾ ਲਾਗੇ ਲਾਗੇ ਗੁਆਂਢ ਇਕੱਠਾ ਹੋਇਆ ਚੀਜ਼ ਦਾ। ਜਦੋਂ ਮੈਂ ਘਰਦਿਆਂ ਨੂੰ ਪੁੱਛਦਾ ਵਾਂ ਕੀ ਗੱਲ ਹੋਈ ਆ ਚੀਜ਼ ਦੀ, ਤਾਂ ਘਰਦਿਆਂ ਨੇ ਦੱਸਿਆ ਕਿ ਕੰਧ ਟੱਪ ਕੇ ਤਿੰਨ ਮੁੰਡੇ ਸੀ, ਮੂੰਹ ਮਾਂ ਲਪੇਟਿਆ ਸੀ ਸਾਰਾ। ਤੇ ਬਾਅਦ ਚੋਂ ਪਹਿਲੇ ਦਰਵਾਜ਼ਾ ਇਹਨਾਂ ਨੇ ਤੋੜਤਾ, ਦੂਸਰੇ ਬੜੀ ਮੁਸ਼ਕਿਲ ਕੀਤੀ ਅੰਦਰ ਵੜਨ ਦੀ, ਪਰ ਘਰਦਿਆਂ ਮੇਰੇ ਨੇ ਅੰਦਰ ਨਹੀਂ ਵੜਨ ਦਿੱਤਾ ਚੀਜ਼ ਦਾ ਤੇ ਦਰਵਾਜ਼ਾ ਚਟਕਣੀ ਮਾਰਤੀ ਚੀਜ਼ ਦੀ। ਇੱਕ ਦੇ ਮੇਰੇ ਪੈਂਟ ਵਿੱਚ ਕੋਈ ਹਥਿਆਰ ਹੀ ਇਹਨਾਂ ਦੇ, ਜਿਹੜਾ ਮਾੜਾ ਜਿਹਾ ਵੇਖਿਆ ਗਿਆ ਚੀਜ਼ ਦਾ, ਪਤਾ ਨਹੀਂ ਕੀ ਚੀਜ਼ ਸੀ, ਵੈਪਨ ਸੀ ਕੀ ਹਥਿਆਰ ਸੀ। ਤੇ ਬਾਅਦ ਚ ਅਸੀਂ ਐਸਐਸਓ ਸਾਹਿਬ 4:30 ਵਜੇ ਅਸੀਂ ਗਏ ਆ ਰਿਪੋਰਟ ਲਿਖਾਉਣ ਤੇ ਐਸਐਸਓ ਨਾਲ ਗੱਲ ਕੀਤੀ। ਐਸਐਸਓ ਨੇ ਸੰਦੀਪ ਸ਼ਰਮਾ ਨੂੰ ਕਹਿ ਦਿੱਤਾ ਚੀਜ਼ ਦਾ, ਮਾੜਾ ਜਿਹਾ ਮੌਕਾ ਵੇਖ ਕੇ ਚਲ ਗਏ ਆ। ਚਲ ਗਏ ਤੇ ਬਾਅਦ ਚੋਂ ਫਿਰ ਐਸਐਚਓ ਨੂੰ ਅਸੀਂ ਕਿਹਾ ਕਿ 8 ਵਜੇ ਕੀ ਕਾਪੀ ਦੇ ਦਿਓ ਐਫਆਈਆਰ ਦੀ ਜੀ। ਉਹ ਕਹਿੰਦੇ ਗਸ਼ਤ ਤੇ ਗਏ ਹੈਗੇ ਜੀ। ਵੇਖੋ, ਗਸ਼ਤ ਜ਼ਰੂਰੀ ਆ ਕਿ ਆਹ ਚੀਜ਼ ਜ਼ਰੂਰੀ ਹੈ? ਪਹਿਲਾਂ ਸਾਨੂੰ ਇਹੋ ਚਾਹੀਦਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ?
ਮੰਗ ਇਹੋ ਕਰਦੇ ਹਾਂ ਕਮਿਸ਼ਨਰ ਵਾਲੀ ਸਾਹਿਬ ਜੀ ਕਰਕੇ, ਭਗਵੰਤ ਮਾਨ ਕਰਕੇ ਕਿ ਇਹਨਾਂ ਨੂੰ ਜਲਦ ਤੋਂ ਜਲਦ
ਹਾਂਜੀ ਮੈਡਮ, ਕੀ ਮਾਮਲਾ ਜੀ ਇਹ?
ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚਿਆਂ ਦੇ, ਹਸਬੰਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ ਜੀ?
ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ। CCTV ਖੰਗਾਲ ਕੇ ਜੋ ਵੀ ਬੰਦੇ ਤੱਕ ਸਾਹਮਣੇ ਲਿਆਂਦੇ ਜਾਣਗੇ।
ਠੀਕ ਹੈ।
ਹਾਂਜੀ।
ਤਾਂ ਪੁਲਿਸ ਨੇ ਜਾਂਚ ਕਰਨ ਦੀ ਗੱਲ ਆਖੀ ਹੈ, ਪਰ ਪੰਜਾਬ ਦੇ ਹਾਲਾਤ ਲਗਾਤਾਰ ਵਿਗੜਦੇ ਜਾ ਰਹੇ ਨੇ ਤੇ ਲੁੱਟਾਂ ਖੋਹਾਂ ਆਮ ਹੁੰਦੀਆਂ ਜਾ ਰਹੀਆਂ ਨੇ। ਆਮ ਲੋਕ ਹੁਣ ਆਪਣੇ ਘਰਾਂ 'ਚ ਵੀ ਸੁਰੱਖਿਅਤ ਨਹੀਂ ਨੇ ਤੇ ਸਵਾਲ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਜ਼ਰੂਰ ਖੜੇ ਹੋ ਗਏ ਨੇ। ਤੁਹਾਡਾ ਕੀ ਕੁਝ ਕਹਿਣਾ ਹੈ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਦੀ ਰਿਪੋਰਟ।